ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ। ਤੇ ਹੋਰ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਹੋਊਗੀ, ਚੜ੍ਹਦੀ ਕਲਾ ਹੋਊਗੀ। ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਾਈ ਸਾਰਾ ਕੁਛ ਮਤਲਬ ਕਲਾ ਸੰਪੂਰਨ ਹੋ ਜਾਂਦੀ ਆ ਉਹ ਵਾਹਿਗੁਰੂ ਖੁਦਾ ਨੂੰ। ਤੇ ਬਾਕੀ ਸਭ ਦੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖੇ। ਤੇ ਆਪਾਂ ਆਏ ਸੀ ਖੇਤ ਬਾਈ, ਠੀਕ ਆ। ਤੇ ਕੱਲ੍ਹ ਆਪਾਂ ਕੀਤੀ ਸੀ ਸਪਰੇਅ, ਤੇ ਕਿਉਂਕਿ ਇੱਕ ਨਾ ਜਦੋਂ ਆਪਾਂ ਮੰਨ ਲਓ ਹੁਣ ਕੱਲ੍ਹ ਸਪਰੇਅ ਕੀਤੀ ਆ ਤੇ ਆਪਣਾ ਪਹਿਲਾਂ ਮੈਂ ਕੱਲ੍ਹ ਸ਼ਾਮ ਨੂੰ ਆਉਣ ਲੱਗਾ ਤੇ ਫਿਰ ਮੈਂ ਕਿਹਾ ਚੱਲ ਯਾਰ ਨਹੀਂ, ਕੱਲ੍ਹ ਸ਼ਾਮ ਨੂੰ, ਕੱਲ੍ਹ ਨੂੰ ਚੱਲਾਂਗੇ। ਤੇ ਬਾਸਪਤੀ ਦੇਖੋ ਤੁਸੀਂ, ਕਰੋ ਚੈੱਕ ਬਾਈ। ਤਾਂ ਪਰਮਾਤਮਾ ਨੇ ਜਾਣੀ ਕਿ ਬਹੁਤ ਵਧੀਆ ਇਸ ਟਾਈਮ ਖੜ੍ਹੀ ਆ। ਤਾਂ ਬਾਕੀ ਆਹ ਆਪਾਂ ਮੱਕੀ ਬੀਜੀ ਸੀਗੀ, ਉਹ ਨਾ ਇੱਕ ਤਾਂ ਵੀ ਥੋੜ੍ਹਾ ਜਿਹਾ ਘੱਟ ਰਹਿ ਗਿਆ, ਇੱਕ ਹੀ ਨਾ ਇੱਥੇ ਮੀਂਹ ਜਿਹੜੀ ਬਾਰਿਸ਼ਾਂ ਹੋਈ ਗਈਆਂ, ਹੋਈ ਗਈਆਂ, ਉਹਦੇ ਕਾਰਨ ਇੱਕ ਘਾਹ ਜ਼ਿਆਦਾ ਹੋ ਗਿਆ ਤੇ ਜਿਹਦੇ ਕਾਰਨ ਇਹ ਨਾ ਵੈਲੀ ਰਹਿ ਗਈ। ਤੇ ਹੁਣ ਆਪਾਂ ਵੈਸੇ ਵੱਢੀ ਜਾਂਦੇ, ਚਲੋ ਹੌਲੀ ਹੌਲੀ ਕਰਕੇ। ਆਹ ਆਪਣੀ ਚਰੀ ਬੀਜੀ ਵੀ ਹੈ ਬਾਅਦ 'ਚ, ਤੇ ਇਹਨੂੰ ਇੱਕ ਦੋ ਵਾਰੀ ਰੇਹ ਪੈ ਚੁੱਕੀ ਆ ਤੇ ਹੁਣ ਤੀਜੀ ਵਾਰ ਦੇਖੋ ਜਦੋਂ ਮਾਲਕ ਨੇ ਇਜਾਜ਼ਤ ਦਿੱਤੀ ਉਦੋਂ ਇਹ ਵੀ ਹੋ ਜੂ। ਤੇ ਜਿਹੜੇ ਪੱਠੇ ਆਪਣੇ ਕੁਛ ਤਾਂ ਆਪਾਂ ਵੱਢੀ ਜਾਂਦੇ ਆ, ਉਹ ਵੱਢ ਲਏ ਤਾਂ ਉਹ ਆਪਣਾ ਖੜ੍ਹਾ ਯਾਮਾ, ਉਹਦੇ ਉੱਤੇ ਲੈ ਕੇ ਜਾਣੇ ਆ, ਠੀਕ ਆ ਜੀ। ਤਾਂ ਬਾਕੀ ਇੱਕ ਪਰਮਾਤਮਾ ਮੂਹਰੇ ਇਹੀ ਅਰਦਾਸ ਬੇਨਤੀ ਹੁੰਦੀ ਆ, ਹੈ ਨਾ ਯਾਰ। ਜਦੋਂ ਮੈਂ ਖੇਤ ਆਇਆ ਮੈਨੂੰ ਇੱਕ ਚੀਜ਼ ਮਹਿਸੂਸ ਹੋਈ, ਮੈਂ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਿਆ। ਚਲੋ ਫਸਲਵਾੜੀ ਵੀਰਾਂ ਭਰਾਵਾਂ ਤੱਕ ਆਪਾਂ ਦਿਖਾਈ, ਚਲੋ ਮਾਲਕ ਹਰ ਇੱਕ ਦੀ ਤੰਦਰੁਸਤੀ ਤੇ ਵਧੀਆ ਰੱਖੇ। ਤੇ ਮਤਲਬ ਮਹਿਸੂਸ ਹੋਇਆ ਯਾਰ ਵੀ ਆਪਾਂ ਆਪਦੇ ਖੇਤ ਆਏ ਆ, ਹੈ ਨਾ, ਚਲੋ ਨਾਲੇ ਪੱਠੇ ਲੈ ਗਏ ਆ, ਨੀਰਾ ਵਗੈਰਾ, ਨਾਲੇ ਆਪਣੀ ਫਸਲ ਨੂੰ ਗੇੜਾ ਵੱਜ ਜੂਗਾ, ਇਹਨੂੰ ਵੀ ਹੌਸਲਾ ਹੋ ਜੂ। ਤੇ ਯਾਰ ਜਿੱਥੇ ਗੁਰੂ ਮਹਾਰਾਜ ਨੇ, ਹੈ ਨਾ, ਇੰਨਾ ਹੜ੍ਹਾਂ ਦੀ ਮਾਰ ਪੈ ਗਈ ਤੇ ਪਾਣੀ ਪਾਣੀ ਯਾਰ ਚਾਰੇ ਪਾਸੇ, ਬਹੁਤ ਬੁਰਾ ਹਾਲ ਆ। ਤੇ ਸੱਚਾ ਪਾਤਸ਼ਾਹ ਦਿਲੋਂ ਤੈਨੂੰ ਸਿਰ ਝੁਕਦਾ ਤੇ ਪਰਮਾਤਮਾ ਉਹਨਾਂ ਨੂੰ ਦੁਬਾਰਾ ਤੋਂ ਛੇਤੀ ਤੋਂ ਛੇਤੀ ਬਹਾਲ ਕਰੋ, ਕਿਉਂਕਿ ਉਹਨਾਂ ਦੇ ਬੱਚੇ ਆ ਤੇ ਉਹਨਾਂ ਦੀ ਵੀ ਜਿਵੇਂ ਕਹਿ ਦਈਏ ਆਪਣੇ, ਹੈ ਨਾ, ਜ਼ਿੰਦਗੀ ਜੀਵਨ ਲੀਲਾ ਹੈਗੀ ਆ। ਤਾਂ ਉਹ ਇਸ ਕਰਕੇ ਪਰਮਾਤਮਾ ਮੂਹਰੇ ਇਹੀ ਅਰਦਾਸ ਬੇਨਤੀ ਕਰੀਏ ਆਪਾਂ। ਤੇ ਬਾਕੀ ਇੱਕ ਮੈਸੇਜ ਆਪਾਂ ਚਲੋ ਕਹਿ ਦਿੰਦੇ ਹਾਂ ਵੀ ਯਾਰ ਦਰਖਤ ਲਾਉਣੇ ਚਾਹੀਦੇ ਆ, ਹੈ ਨਾ, ਸਾਰੇ ਖੇਤਾਂ 'ਚ ਆਪਾਂ ਕਹਿੰਦੇ ਵੀ ਖੇਤ ਜਿੱਥੇ ਵੀ ਤੁਹਾਨੂੰ ਮਿਲਦੀ ਜਗ੍ਹਾ ਦਰਖਤ ਲਾਓ, ਪਰ ਇਹਦਾ ਫਾਇਦਾ ਵੀ ਆ ਤੇ ਇਹਦਾ ਨੁਕਸਾਨ ਵੀ ਆ, ਦੋਨੇ ਚੀਜ਼ਾਂ ਇਹਦੀਆਂ। ਫਾਇਦਾ ਇਹਦਾ ਪਹਿਲਾ ਨੰਬਰ 'ਤੇ ਸਭ ਤੋਂ ਪਹਿਲਾਂ ਚਲੋ ਆਪਣੀ ਜ਼ਿੰਦਗੀ ਨੂੰ ਜਿਹੜੀ ਆਕਸੀਜਨ ਆ ਦਰਖਤਾਂ ਤੋਂ ਮਿਲਣੀ ਹੈ, ਬਹੁਤ ਵੱਡੀ ਗੱਲ ਹੈ ਇਹ, ਅਹਿਮ ਆਪਣੇ ਜੀਵਨ ਦਾ ਇੱਕ ਹਿੱਸਾ। ਦੂਜੀ ਨੰਬਰ ਇੱਕ ਦੂਜਾ ਫਾਇਦਾ ਹੋਰ, ਜਿਵੇਂ ਆਹ ਸਫੈਦੇ ਖੜ੍ਹੇ ਤੁਸੀਂ ਦੇਖੋ, ਇੱਧਰ ਖੜ੍ਹੇ ਇੱਥੋਂ ਤੱਕ, ਇਹ ਜਿਹੜਾ ਥਾਂ, ਦੂਜੇ ਥਾਂ ਹਜੇ ਗਿੱਲੇ ਪਏ ਆ, ਤੇ ਜਿੱਥੇ ਮੰਨ ਕੇ ਚੱਲੋ ਇਹ ਸਫੈਦਿਆਂ ਦਾ ਥਾਂ ਪੱਠਿਆਂ ਵਾਲਾ, ਇਹ ਥਾਂ ਜੇ ਵਾਹਿਗੁਰੂ ਦੀ ਮੰਨ ਲਓ ਕਿਰਪਾ ਰਹੀ ਤਾਂ ਇੱਕ ਤੇ ਦੋ ਦਿਨ ਵਿੱਚ ਇਹ ਬੀਜੇ ਜਾਣਗੇ, ਕਿਉਂਕਿ ਪਾਣੀ ਇੰਨਾ ਖਿੱਚਦੇ ਨਾ ਸਫੈਦੇ ਵੀ ਵਾਹਣ ਵੱਤ ਬਹੁਤ ਛੇਤੀ ਆ ਜਾਂਦਾ। ਨਹੀਂ ਮੇਰੀ ਉਹ ਚਰੀ ਆ ਜਿਹੜੀ ਤੁਹਾਨੂੰ ਮੈਂ ਦਿਖਾਈ ਸੀਗੀ, ਆਵੇ ਖੜ੍ਹੀ, ਇਹ ਚਰੀ ਮੇਰੇ ਹੋਣ ਦੇ ਅਸਾਰ ਨਹੀਂ ਸੀਗੇ, ਜਿਸ ਹਿਸਾਬ ਨਾਲ ਇਹ ਪੀਲੀ ਪੈ ਗਈ ਸੀ, ਬਹੁਤ ਜਾਣੀ ਇਹਦੀ ਗੰਭੀਰ ਹਾਲਤ ਹੋ ਗਈ ਸੀ, ਤਾਂ ਰੇਹ ਰੂਹ ਪਾਈ, ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ। ਇੱਕ ਇਹ ਪਾਣੀ ਬਹੁਤ ਖਿੱਚਦੇ ਆ ਤੇ ਵਾਹਣ ਵੱਤ ਅੱਜ ਵਿੱਚ ਵੜ ਕੇ ਵੱਢੀ ਜਾਂਦੇ ਆ ਤੇ ਵਧੀਆ ਪੱਲੀ ਰੱਖ ਕੇ, ਤੇ ਨਹੀਂ ਤਾਂ ਕੇਰਾਂ ਤਾਂ ਫਿਰ ਬਹੁਤ ਮੁਸ਼ਕਲ ਹੋ ਗਿਆ ਸੀ। ਇਸ ਕਰਕੇ ਫਾਇਦਾ ਨੁਕਸਾਨ ਆਏਂ ਆ ਬਾਈ, ਹੁਣ ਜਦੋਂ ਪੱਠੇ ਵੱਢਦੇ ਆ, ਇੱਕ ਤਾਂ ਇਹ 'ਚ ਡੱਕੇ ਡੋਲੇ, ਪੱਤੇ ਗਲੇ ਵੇ, ਉਹ ਬਹੁਤ ਆ। ਤੇ ਦੂਜੀ ਨੰਬਰ ਜਿਵੇਂ ਛਾਵੇਂ ਆ, ਹਰ ਇੱਕ ਮੰਨ ਲਓ ਹਰੇਕ ਟਾਈਮ ਇੱਕ ਚੀਜ਼ ਨਹੀਂ ਚੱਲਦੀ ਹੁੰਦੀ। ਇਹ ਮੰਨ ਲਓ ਜਿਵੇਂ ਛਾਂ ਰਹਿਣੀ, ਹੁਣ ਆਹ ਬਾਸਪਤੀ ਤੁਹਾਨੂੰ ਦਿਖਾਵਾਂ ਮੈਂ, ਆਹ ਛਾਂ ਕਰਕੇ ਕਿੱਡੀ ਕਿੱਡੀ ਹੋ ਗਈ ਆ, ਉਹ ਦੇਖੋ ਕਿੱਥੋਂ ਤੱਕ, ਤੇ ਉਹ ਥੋੜ੍ਹੀ ਜਿਹੀ ਨੀਵੀਂ ਦਿਸਦੀ ਆ। ਠੀਕ ਆ ਜੀ, ਇਹ ਛਾਂ ਦਾ ਬਹੁਤ ਫਰਕ, ਇੱਕ ਇਹਦੇ ਪੱਤੇ ਡਿੱਗਦੇ ਆ, ਖਾਦ ਵਗੈਰਾ ਬਣਦੀ ਰਹਿੰਦੀ ਆ, ਤੇ ਤਾਂ ਕਰਕੇ ਇਹਦਾ ਬਹੁਤ ਜ਼ਿਆਦਾ ਇਸ ਚੀਜ਼ ਦਾ ਅਸਰ ਪੈ ਜਾਂਦਾ। ਤੇ ਚਲੋ ਕੋਈ ਨਹੀਂ, ਇਹ ਵੀ ਜ਼ਰੂਰੀ ਆ। ਤੇ ਆਪਾਂ ਤਾਂ ਬਾਈ ਹੋਰ ਜਿੰਨੇ ਹੋ ਸਕਦੇ ਸੀ ਵੱਧ ਤੋਂ ਵੱਧ ਦੇਖੋ ਵੀ ਬਚਾਏ ਆ ਨਾਲ ਬੱਚੇ, ਜਿੰਨੇ ਵੀ ਬੱਚੇ ਇਹਦੇ ਸਾਰੇ ਆਪਾਂ ਬਚਾਏ ਆ ਨਾਲ, ਦੇਖੋ ਤੁਸੀਂ। ਚਲੋ ਕੋਈ ਨਹੀਂ, ਪਾਣੀ ਪੀਂਦੇ ਆ, ਕੁਛ ਕਰਦੇ ਆ, ਉਹ ਤਾਂ ਆਪਦੇ, ਪਰ ਆਪਾਂ ਇਹਨਾਂ ਦੇ ਬੱਚੇ ਬਚਾਏ ਆ, ਕਿਉਂਕਿ ਇਹ ਮੇਨ ਵੱਡੇ ਆ, ਬੁੱਢੇ ਹੋ ਚੁੱਕੇ ਆ, ਪਰ ਇਹਨਾਂ ਦੇ ਆਪਾਂ ਬੱਚੇ ਬਚਾਏ ਆ। ਇਹ ਕੁਦਰਤ ਆ ਬਾਈ, ਇਹ ਕੁਦਰਤ ਨੂੰ ਆਪਾਂ ਸਾਂਭ ਕੇ ਰੱਖਾਂਗੇ ਨਾ, ਤਾਂ ਕੁਦਰਤ ਆਪਾਂ ਨੂੰ ਪਤਾ ਨਹੀਂ ਕਿੱਥੇ ਦੀ ਕਿੱਥੇ ਲੈ ਜੂ। ਤੇ ਪਰ ਕੁਦਰਤ ਦੇ ਨਾਲ ਛੇੜਛਾੜ ਵੀ ਨਾ ਕਰੋ, ਕੁਦਰਤ ਨੂੰ ਜਾਣਨ ਦੀ ਵੀ ਨਹੀਂ ਬਾਹਲੀ ਲੋੜ, ਕਿਉਂਕਿ ਕੁਦਰਤ ਨੂੰ ਜਦੋਂ ਆਪਾਂ ਜਾਣਦੇ ਹਾਂ, ਉਹਦੇ ਤੀਕਰ ਪਹੁੰਚਦੇ ਹਾਂ, ਤਾਂ ਆਪਣੇ ਹਾਲਾਤ ਉਦੋਂ ਮੰਦੇ ਹੁੰਦੇ ਆ। ਕੁਦਰਤ ਤੇ ਹਮੇਸ਼ਾ ਉਹਦੇ ਤੇ ਛੱਡ ਦੇਣਾ ਚਾਹੀਦਾ, ਉਹਨੂੰ ਜੋ ਮਨਜ਼ੂਰ ਉਹਨੇ ਕਰਨਾ, ਤੇ ਜੋ ਉਹਨੂੰ ਮਨਜ਼ੂਰ ਉਹਨੇ ਨਹੀਂ ਕਰਨਾ ਤਾਂ ਉਹਨੇ ਨਹੀਂ ਕਰਨਾ। ਧੱਕੇ ਨਾਲ ਕੁਦਰਤ ਤੋਂ ਬਾਹਰ ਹੋ ਕੇ ਕੰਮ ਕੀਤਾ ਬਾਈ, ਨੁਕਸਾਨ ਹੋਊਗਾ। ਇਸ ਕਰਕੇ ਚਲੋ ਜਿੰਨੀ ਕੁ ਆਪਣੀ ਬਚਤ ਹੁੰਦੀ ਆ, ਓਨੀ ਕਰੋ। ਤੇ ਆਪਾਂ ਇਹਨਾਂ ਦੇ ਬੱਚੇ ਨਾਲ ਸਾਂਭੀ ਆਉਣੇ ਆ, ਵੱਢੇ ਨਹੀਂ ਨਾਲ, ਕਿਉਂਕਿ ਇਹ ਭੋਰਾ ਭੋਰਾ ਬੂਟੇ ਸੀਗੇ ਤੇ ਵੱਢਣ ਨੂੰ ਤਾਂ ਉਦੋਂ ਆਪਾਂ ਵੱਢ ਸਕਦੇ ਸੀ, ਪਰ ਮੈਂ ਕਿਹਾ ਨਹੀਂ, ਉਹ ਵੱਡੇ ਹੋ ਗਏ ਆ, ਇਹਨਾਂ ਦੇ ਬੱਚੇ ਆ, ਇਹ ਵੀ ਇਹਦਾ ਪਰਿਵਾਰ ਆ। ਠੀਕ ਆ ਜੀ, ਇਸ ਕਰਕੇ ਕੁਦਰਤ ਨੂੰ ਆਪਣੀ ਸਲਾਮ ਆ ਤੇ ਸਿਰ ਝੁਕਦਾ ਜੀ ਕੁਦਰਤ ਅੱਗੇ। ਤੇ ਹੋਰ ਸਾਰੇ ਠੀਕ ਠਾਕ ਹੋਵੋਗੇ, ਸਾਰਿਆਂ ਦੀ ਫਸਲਬਾੜੀ ਕਾਇਮ ਹੋਊਗੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਤੇ ਚੜ੍ਹਦੀ ਕਲਾ 'ਚ ਹੀ ਰਹਿਣਾ। ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ, ਕੋਈ ਟੈਨਸ਼ਨ ਨਹੀਂ, ਆਪੇ ਉਹਨੂੰ ਫਿਕਰ ਆ, ਉਹਦੇ ਤੇ ਸਿੱਟੋ। ਜਿਹੇ ਜਿਹੀ ਮਿਲਦੀ ਖਾ ਲਓ ਤੇ ਜਿਹੇ ਜਿਹੀ ਮਿਲਦੀ ਆ ਖਾ ਪੀ ਕੇ ਆਪਦਾ ਤੇ ਤੜਕੇ ਵੇਖਾਂਗੇ, ਤੈਨੂੰ ਹੀ ਫਿਕਰ ਆ, ਕਿਉਂਕਿ ਬਾਹਲੀਆਂ ਟੈਨਸ਼ਨਾਂ ਬੰਦੇ ਨੂੰ ਕਈ ਵਾਰੀ। ਇਹ ਜੀਵਨ ਇੱਕ ਵਾਰੀ ਮਿਲਦਾ, ਦੁਬਾਰਾ ਨਹੀਂ ਮਿਲਦਾ। ਠੀਕ ਹੈ ਜੀ। ਬਾਕੀ ਕੋਈ ਗਲਤੀ ਸ਼ਲਤੀ ਮਾਫ, ਛੋਟਾ ਭਰਾ ਤੁਹਾਡਾ, ਤੇ ਸਪੋਰਟ ਕਰੋ। ਤੇ ਸਾਰਿਆਂ ਨੂੰ ਦਿਲੋਂ ਸਲਾਮ, ਸਤਿ ਸ੍ਰੀ ਅਕਾਲ। ਹਮੇਸ਼ਾ ਤੁਹਾਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਗੁੱਡ ਬਾਏ ਜੀ, ਕੱਲ੍ਹ ਨੂੰ ਮਿਲਾਂਗੇ। ਓਕੇ।